ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਰਾਮਾਨੰਦ ਜੀ 1195 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਮਾਨੰਦ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਤ ਜਾਈਏ ਰੇ ਘਰ ਲਾਗੋ ਰੰਗ। ਭਗਤ ਰਾਮਾਨੰਦ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਕਿੱਥੇ ਜਾਣਾ ਹੁਣ, ਘਰ ਦੇ 'ਚ ਰੰਗ ਲੱਗ ਗਿਆ, ਘਰ ਦੇ 'ਚ ਪ੍ਰਗਟ ਹੋ ਗਿਆ। ਕਹਿੰਦੇ ਜਾਣਾ ਕਿੱਥੇ ਹੁਣ, ਜਾਣਾ ਆਉਣਾ ਖਤਮ ਹੋ ਗਿਆ, ਭੱਜ ਦੌੜ ਖਤਮ ਹੋ ਗਈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੇ। ਕਹਿੰਦੇ ਹੁਣ ਮੇਰਾ ਚਿੱਤ ਚੱਲਦਾ ਨਹੀਂ, ਆਲੇ ਦੁਆਲੇ ਭੱਜਦਾ ਨਹੀਂ। ਜਿਹੜਾ ਬਾਲਕ ਅੱਗੇ ਤੰਗ ਕਰਦਾ ਸੀ ਨਾ, ਉਹ ਖੜ੍ਹ ਗਿਆ, ਹੁਣ ਬਹਿ ਗਿਆ ਟਿਕ ਕੇ। ਜਿਹੜਾ ਚਿੱਤ ਸੀ ਕਹਿੰਦਾ ਹੁਣ ਕਿਤੇ ਚੱਲਦਾ ਨਹੀਂ। ਮੇਰਾ ਚਿੱਤ ਨਾ ਚੱਲੇ ਮਨ ਭਇਓ ਪੰਗ। ਕਹਿੰਦੇ ਹੁਣ ਜਿਹੜਾ ਮਨ ਸੀ ਨਾ, ਭੰਗ ਹੋ ਗਿਆ, ਮਰ ਗਿਆ, ਖਤਮ ਹੋ ਗਿਆ, ਹੁਣ ਚੱਲਦਾ ਹੀ ਨਹੀਂ। ਇਹ ਭੰਗ ਆ ਨਾ ਜਿਹੜਾ ਖਤਮ ਹੋਣ ਨੂੰ ਕਹਿੰਦੇ ਆ, ਖਤਮ ਹੋ ਗਿਆ, ਹੁਣ ਮਨ ਮਰ ਗਿਆ। ਜਿਹੜਾ ਤੰਗ ਕਰਦਾ ਸੀ ਨਾ ਬਾਲਕ, ਹੁਣ ਬਹਿ ਗਿਆ ਟਿਕ ਕੇ। ਕਿਉਂ? ਮਰ ਚੁੱਕਿਆ, ਮਨ ਮਰ ਗਿਆ। ਇਹ ਮਨੇ ਠਾਲਦਾ ਬੰਦੇ ਨੂੰ, ਮਨੇ ਭਜਾਉਂਦਾ। ਔਰ ਉਹ ਹੁਣ ਸਾਰੀ ਫਿਰ ਦੱਸਣਗੇ ਵੀ ਕਿਸ ਤਰ੍ਹਾਂ ਹੋਇਆ ਮੇਰੇ ਨਾਲ, ਇਹ ਪ੍ਰਗਟ ਕਿਸ ਤਰ੍ਹਾਂ ਹੋਇਆ। ਰਹਾਉ। ਏਕ ਦਿਵਸ ਮਨ ਭਈ ਉਮੰਗ। ਅਸੀਂ ਏਕ ਦਿਵਸ ਲੱਗਿਆ ਨਹੀਂ, ਆਪਾਂ ਦਿਨ ਲਿਖਦੇ ਹਾਂ। ਇਹ ਦਿਵਸ ਕਿਉਂ ਲੱਗਿਆ? ਦਿਵਸ ਤਾਂ ਲੱਗਿਆ ਵੀ ਉਦੋਂ ਰੱਬ ਮਿਲਿਆ। ਦਿਵ ਦੇ ਨਾਲ ਨਾਲ ਜਿਹੜਾ ਸਾ ਲੱਗ ਗਿਆ, ਸਾ ਰੱਬ ਨੂੰ।
ਇਹ ਦਿਵਸ ਵੀ ਦਿਨ ਨੂੰ ਕਹਿੰਦੇ ਆ ਕਿ ਜੀ?
ਦਿਨ ਤਾਂ ਆਮ ਦਿਨ ਆ ਜਿਹੜੇ ਸਾਡੇ ਆ, ਇਹ ਦਿਵਸ ਬਣ ਗਿਆ, ਮਹਾਦਿਵਸ ਬਣ ਗਿਆ ਜਿੱਦਣ ਰੱਬ ਦੇ ਨਾਲ ਮੇਲ ਹੋਇਆ। ਦਿਵ ਤੋਂ ਦਿਵਸ ਬਣ ਗਿਆ। ਦਿਨ ਤਾਂ ਸਾਰੇ ਲੰਘਦੇ ਜ਼ਿੰਦਗੀ 'ਚ, ਜਿੱਦਣ ਰੱਬ ਮਿਲੇ ਉਹ ਦਿਵਸ ਬਣ ਗਿਆ, ਰੱਬ ਦਾ ਦਿਨ ਬਣ ਗਿਆ ਉਹ।
ਏਕ ਦਿਵਸ ਮਨ ਭਈ ਉਮੰਗ। ਕਹਿੰਦਾ ਮੇਰੇ ਮਨ ਦੇ ਵਿੱਚ ਉਮੰਗ ਲਹਿਰ ਉੱਠੀ। ਜਦੋਂ ਲਹਿਰ ਉੱਠੀ ਕਸ ਚੰਦਨ, ਕਹਿੰਦਾ ਜਿੱਕਣ ਚੰਦਨ ਦੀ ਖੁਸ਼ਬੂ ਆਉਂਦੀ ਹੈ, ਖੁਸ਼ਬੂ ਆਈ, ਇਹ ਦੇਹ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ, ਸੁਗੰਧ ਜਿੱਕਣ ਕਹਿੰਦੇ ਆ ਧੂਪ ਦੀ ਖੁਸ਼ਬੂ ਆਈ। ਦੇਖੋ ਕਿੰਨੇ ਚੀਜ਼ਾਂ ਦਾ ਪਾਤਸ਼ਾਹ ਬਾਣੀ ਦੇ ਰਾਹੀਂ ਸਮਝਾਉਂਦੇ ਆ ਵੀ ਇਹ ਜਿਹੜੀਆਂ ਬਾਹਰ ਦੀਆਂ ਖੁਸ਼ਬੂਆਂ ਹੈ ਨਾ, ਇਹ ਤਾਂ ਨਕਲੀ ਆ। ਖੁਸ਼ਬੂ ਤਾਂ ਤੇਰੇ ਅੰਦਰ ਤੋਂ ਆਉਣੀ ਆ, ਸਮੈਲ ਜਿਹਨੂੰ ਕਹਿੰਦੇ ਆਪਾਂ, ਉਹ ਅੰਦਰ ਤੋਂ ਆਉਣ ਲੱਗ ਗਈ। ਕਹਿੰਦੇ ਇੱਕ ਦਿਨ ਇਹੋ ਜਿਹਾ ਹੋਇਆ, ਮੇਰੇ ਅੰਦਰ ਦੇ ਵਿੱਚ ਖੁਸ਼ਬੂ ਆ ਗਈ, ਸੁਗੰਧ ਆ ਗਈ। ਜਿੱਕਣਾ ਕੋਈ ਚੀਜ਼ ਬਣਦੀ ਹੈ ਨਾ, ਕੋਈ ਚੀਜ਼ ਉਹਦੀ ਖੁਸ਼ਬੂ ਆਉਂਦੀ ਆ। ਅਸੀਂ ਕਹਿਣਾ ਕੋਈ ਅੰਮ੍ਰਿਤ ਕੜਾਹ ਪ੍ਰਸ਼ਾਦ ਬਣਦਾ ਨਾ, ਲਾਗ ਲੱਗਦੇ 10-20 ਘਰਾਂ 'ਚ ਪਤਾ ਲੱਗ ਜਾਂਦਾ ਹੈ। ਕੋਈ ਵੀ ਇੱਕ ਨਾ ਚੀਜ਼ ਬਣਦੀ ਹੈ, ਖੁਸ਼ਬੂ ਆਉਂਦੀ ਆ, ਸੁਗੰਧ ਕਹਿੰਦੇ ਇਹਨੂੰ। ਕਸ ਚੰਦਨ, ਕਹਿੰਦਾ ਚੰਦਨ ਦੀ ਖੁਸ਼ਬੂ ਮੰਗਣਾ, ਕਹਿੰਦਾ ਚੰਦਨ ਦੀ ਖੁਸ਼ਬੂ ਆਉਂਦੀ ਹੈ ਮੇਰੇ ਮਨ ਦੇ 'ਚ, ਕਹਿੰਦਾ ਇੱਕ ਨਾ ਖੁਸ਼ਬੂ ਆਉਣ ਲੱਗ ਗਈ। ਕਸ ਚੰਦਨ ਚੋਆ, ਕਹਿੰਦਾ ਚੋਣ ਲੱਗ ਗਿਆ, ਬਹੁਤ ਸੁਗੰਧ, ਕਹਿੰਦਾ ਬਹੁਤ ਸੁਗੰਧ ਆਈ, ਖੁਸ਼ਬੂ ਆਈ। ਜਦੋਂ ਖੁਸ਼ਬੂ ਆਉਂਦੀ ਹੈ ਫਿਰ ਆਪਾਂ ਦੇਖਣ ਵਾਲੇ ਤਾਂ ਵੀ ਕਾਹਦੀ ਕਾਹਦੀ ਸਮੈਲ ਆਉਂਦੀ ਹੈ। ਹੁਣ ਸਮੈਲਾਂ ਜਿਹੜੀਆਂ ਆਪਣੇ ਨਕਲੀ ਸਮੈਲਾਂ ਨਾਲ ਇਹ ਸੈਂਟਾਂ ਸੂੰਟਾਂ ਸਾਰਿਆਂ ਤੋਂ ਛੁਟਕਾਰਾ ਪਵਾਤਾ ਇਹਨਾਂ ਤੋਂ। ਖੁਸ਼ਬੂ ਤਾਂ ਤੇਰੇ ਅੰਦਰ ਵਿੱਚੋਂ ਆਉਣੀ ਆ, ਇਹ ਬਾਹਰ ਦੀਆਂ ਜਿਹੜੀਆਂ ਧੂਫ ਬੱਤੀ ਲਾਉਂਦੇ ਤਾਂ ਘੜੀ ਦੀ ਘੜੀ ਆ ਖਤਮ ਹੋ ਜਾਣਾ ਇਹਨਾਂ ਨੇ। ਇਹ ਸੁਗੰਧਾਂ ਸੈਂਟ ਲਾ ਲਾ ਕੇ ਦੁਨੀਆ ਕਮਲੀ ਹੋ ਗਈ। ਕਸ ਚੰਦਨ ਚੋਆ ਬਹੁਤ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ। ਕਹਿੰਦਾ ਮੈਂ ਹੁਣ ਉਹਦੀ ਪੂਜਾ ਕਰਨ ਚੱਲੀ, ਬ੍ਰਹਮ ਦੀ ਥਾਂ ਦੀ, ਜਿੱਥੇ ਰੱਬ ਵਸਦਾ ਉਹਦੀ ਪੂਜਾ ਕਰਨ ਵਾਸਤੇ ਚੱਲੀ। ਇਹ ਜੀਵਾਤਮਾ ਹੁਣ ਪੂਜਾ ਕਰਨ ਜਾਂਦੀ ਹੈ, ਕਿੱਥੇ ਬਾਹਰ ਭੱਜਦੀ ਹੈ, ਤੀਰਥਾਂ 'ਤੇ ਜਾਂਦੀ ਹੈ, ਬੜਾ ਕੁਛ ਕਰਦਾ ਬੰਦਾ। ਪੂਜਨ ਚੱਲੀ ਬ੍ਰਹਮ ਠਾਏ, ਕਹਿੰਦਾ ਰੱਬ ਦੀ ਥਾਂ ਪੂਜਣ ਵਾਸਤੇ ਚੱਲੀ ਸੀ ਮੈਂ।
ਇੱਕਣਾ ਭਗਤ ਕਬੀਰ ਨਾਲ ਹੱਜ ਕਰਨ ਚੱਲਿਆ ਕਿ ਉਹ ਮੁਸਲਮਾਨਾਂ ਨੇ ਪਾਲਿਆ ਸੀ, ਉਹਨਾਂ ਦੇ ਧਰਮ ਵਿੱਚ ਹੱਜ ਕਰਦੇ ਸੀ। ਚਲੇ ਗਿਆ ਭਗਤ ਕਬੀਰ ਵੀ, ਕਹਿੰਦੇ ਤੂੰ ਹੱਜ ਕਰ ਲਾ ਤਾਂ ਤੇ ਭਗਤ ਬਣਨਾ ਨਹੀਂ, ਬਣਨਾ ਨਹੀਂ। ਜਦੋਂ ਹੱਜ ਕਰਨ ਚਲੇ ਗਏ, ਅੱਗੇ ਰਸਤੇ 'ਚ ਖੁਦਾ ਮਿਲ ਗਿਆ ਉਹਨੂੰ। ਰੱਬ ਕਹਿੰਦਾ ਕਿੱਧਰ ਨੂੰ ਚੱਲੇ ਆ? ਇੱਕ ਨੂੰ ਭਗਤ ਨਾਮਦੇਵ ਕਹਿੰਦਾ ਮੈਂ ਪੂਜਣ ਜਾਂਦਾ ਸੀ ਬਾਹਰ ਰੱਬ ਦੀ ਜਗ੍ਹਾ। ਸੋ ਬ੍ਰਹਮ, ਕਹਿੰਦਾ ਉਹ ਜਿਹੜਾ ਬ੍ਰਹਮ ਸੀ, ਬਤਾਇਓ ਗੁਰ, ਕਹਿੰਦਾ ਮੈਨੂੰ ਮੇਰੇ ਗੁਰੂ ਨੇ ਦੱਸਤਾ। ਮਨ ਹੀ ਮਾਹੇ, ਕਹਿੰਦਾ ਤੇਰੇ ਮਨ ਦੇ ਵਿੱਚ ਬੈਠਾ, ਜਿਹਨੂੰ ਤੂੰ ਪੂਜਣ ਚੱਲਿਆ, ਜਿਹਨੂੰ ਤੂੰ ਲੱਭਣ ਚੱਲਿਆ, ਉਹ ਤੇਰੇ ਮਨ ਵਿੱਚ ਬੈਠਾ। ਭਗਤ ਰਾਮਾਨੰਦ ਦਾ ਇੱਕੋ ਸ਼ਬਦ ਆ ਸਾਰੇ ਗੁਰੂ ਗ੍ਰੰਥ ਸਾਹਿਬ, ਲੇਕਿਨ ਇੱਕ ਸ਼ਬਦ ਵਿੱਚ ਸਾਰਾ ਕੁਛ ਦੱਸਤਾ, ਕੋਈ ਲੰਬਾ ਚੌੜਾ ਕੰਮ ਨਹੀਂ ਕਰਿਆ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਕਹਿੰਦਾ ਮੈਨੂੰ ਸ਼ਬਦ ਨੇ ਦੱਸਤਾ ਵੀ ਤੇਰੇ ਮਨ ਦੇ ਵਿੱਚ ਬੈਠਾ ਜਿਹਨੂੰ ਤੂੰ ਪੂਜਣ ਚੱਲਿਆ, ਜਿਹਦੀ ਤੂੰ ਪੂਜਾ ਕਰਨ ਚੱਲਿਆ ਨਾ, ਉਹ ਤੇਰੇ ਮਨ ਦੇ ਵਿੱਚ ਬੈਠਾ। ਦੱਸਿਆ ਕਿਹਨੇ? ਕਹਿੰਦਾ ਗੁਰ ਨੇ, ਮੈਨੂੰ ਸ਼ਬਦ ਨੇ ਦੱਸਤਾ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਜਹਾਂ ਜਾਈਏ, ਕਹਿੰਦਾ ਮੈਂ ਜਿੱਥੇ ਤਹਿ ਪਲ ਪਖਾਨ, ਕਹਿੰਦਾ ਉੱਥੇ ਫਿਰ ਨਾਲੇ ਰਹਿੰਦਾ। ਤੂੰ ਪੂਰ ਰਹਿਓ ਹੈ ਸਭ ਸਮਾਨ, ਕਹਿੰਦਾ ਤੂੰ ਸਾਰਿਆਂ ਦੇ ਵਿੱਚ ਹਰ ਜਗ੍ਹਾ ਪੂਰਾ। ਆਏ ਨਹੀਂ ਕਿ ਇੱਕ ਦੇ ਵਿੱਚ ਰੱਬ ਬੈਠਾ, ਸਾਰਿਆਂ 'ਚ ਬੈਠਾ, ਲੇਕਿਨ ਸਾਨੂੰ ਉਹਦੀ ਖੁਸ਼ਬੂ ਨਹੀਂ ਆਉਂਦੀ। ਖੁਸ਼ਬੂ ਕਿਉਂ ਨਹੀਂ ਆਉਂਦੀ? ਸਹੀ ਖੁਸ਼ਬੂ ਤਾਂ ਹੁਣ ਫੁੱਲ ਕੋਲ ਆਉਣੀ ਆ, ਸਾਨੂੰ ਖੁਸ਼ਬੂ ਕਿਉਂ ਨਹੀਂ ਆਉਂਦੀ? ਸਾਡੇ ਕੋਲ ਸ਼ਬਦ ਨਹੀਂ ਹੈਗਾ। ਜਿੱਦਣ ਸ਼ਬਦ ਹੋ ਗਿਆ ਫਿਰ ਅੰਦਰ ਤੇ ਖੁਸ਼ਬੂ ਆਉਣੀ ਆ, ਸਮੈਲ ਆਉਣੀ ਅੰਦਰ ਤੋਂ। ਤੂੰ ਪੂਰ ਰਹਿਓ ਸਭ ਸਮਾਨ, ਵੇਦ ਪੁਰਾਨ। ਕਹਿੰਦੇ ਸੀ ਹੁਣ ਸਾਧੂ ਆ, ਭਗਤ ਆ, ਕਹਿੰਦਾ ਜਿੰਨੇ ਵੇਦ ਤੇ ਪੁਰਾਣ ਆ ਸਭ ਦੇਖੇ ਜੋਏ, ਕਹਿੰਦਾ ਮੈਂ ਸਾਰੇ ਜੋਹ ਕੇ ਦੇਖ ਲਏ ਬਈ ਇਹ ਕਿੱਥੇ ਤੱਕ ਜਾਂਦੇ ਆ। ਹਰ ਇੱਕ ਚੀਜ਼ ਆਪਾਂ ਪਰਖ ਕੇ ਦੇਖਦੇ ਆ ਨਾ, ਪਰਖ ਕੇ ਦੇਖਦੇ ਆ ਉਹਨੂੰ ਵੀ ਕਹੀ ਜੀ ਆ, ਕਿੱਦਾਂ ਚੱਲਦੀ ਹੈ, ਇਹ ਕਿਆ ਕਰਦੀ ਆ, ਕਿੰਨਾ ਕੰਮ ਕਰਦੀ ਹੈ ਚੀਜ਼ ਇਹ।
ਹੁਣ ਮਿਰਚਾਂ ਵਰਤ ਕੇ ਪਤਾ ਲੱਗਦਾ ਕਿ ਕਿੰਨੀ ਕੁ ਕੌੜੀਆਂ, ਕਿੰਨੀ ਕੁ ਕੜੱਤਣ, ਐਕਣੀ ਮਿੱਠੇ ਦਾ ਪਾਏ 'ਤੇ ਪਤਾ ਲੱਗਦਾ। ਹੁਣ ਪਾਤਸ਼ਾਹ ਇੱਧਰ ਭਗਤ ਕਹਿੰਦੇ ਆ, ਕਹਿੰਦੇ ਮੈਂ ਜਿੰਨੇ ਵੇਦ ਤੇ ਪੁਰਾਣ ਆ ਸਾਰੇ ਜੋਹ ਕੇ ਦੇਖ ਲਏ ਵੀ ਇਹਨਾਂ 'ਚ ਕਿੰਨੀ ਕੁ ਤਾਕਤ ਆ, ਇਹ ਕਿੱਥੇ ਤੱਕ ਜਾਂਦੇ ਆ। ਵੇਦ ਪੁਰਾਣ ਸਭ ਦੇਖੇ ਜੋਹੇ, ਉਹਾਂ ਤੋਂ ਜਾਈਏ। ਕਹਿੰਦੇ ਕਿੱਥੇ ਤੱਕ ਜਾਂਦੇ ਇਹ? ਉਹਾਂ ਤੋਂ ਜਾਈਏ ਜਾਂ ਇਹਾਂ ਨਾ ਹੋਏ। ਕਹਿੰਦੇ ਜਿੱਥੇ ਇਹੋ ਜਿਹਾ ਨਹੀਂ ਹੈਗਾ ਉੱਥੇ ਨਹੀਂ ਜਾਂਦੇ, ਜਿੱਥੇ ਰੱਬ ਆ ਕਹਿੰਦੇ ਉੱਥੇ ਤੱਕ ਨਹੀਂ ਪਹੁੰਚਦੇ, ਇਹ ਸਵਰਗਾਂ ਤੱਕ ਜਾਂਦੇ, ਸਵਰਗਾਂ ਨਰਕਾਂ ਤੱਕ ਪਹੁੰਚਦੇ, ਅੱਗੇ ਸੱਚਖੰਡ ਨਹੀਂ ਜਾਂਦੇ। ਸੱਚਖੰਡ ਜਿੱਥੇ ਰੱਬ ਵੱਸਦਾ ਉੱਥੇ ਤੱਕ ਨਹੀਂ ਪਹੁੰਚਦੇ, ਇਹ ਪੁਰੀਆਂ 'ਚ ਜਾਂਦੇ ਆ, ਇੰਦਰਪੁਰੀ, ਦੇਵਪੁਰੀ, ਸ਼ਿਵਪੁਰੀ, ਇਹ ਇੱਥੇ ਤੱਕ ਜਾਂਦੇ ਆ ਵੇਦ ਪੁਰਾਣ ਆ ਜਿਹੜੇ। ਮੁਕਤੀ ਨਹੀਂ ਹੈਗੀ ਉੱਥੋਂ, ਕੁਛ ਟਾਈਮ ਵਾਸਤੇ ਫਿਰ ਜਨਮ ਲੈਣਾ ਪੈ ਜਾਂਦਾ। ਉੱਥੇ ਬੰਧਨ ਆ ਵੀ ਇੰਨੇ ਦਿਨ ਤੋਂ ਇੱਥੇ ਰਹਿ ਸਕਦਾ। ਤੇ ਅਸੀਂ ਜਿੱਕਣੀ ਇਹ ਸਿਆਣੇ ਕਰਦੇ ਆ ਨਾ ਧਾਗੇ ਤਵੀਤ, ਇਹ ਟਾਈਮ ਦੇ ਮੁਤਾਬਕ ਕੰਮ ਕਰਦੇ ਆ ਵੀ ਕਿੰਨੇ ਟਾਈਮ ਦੀ ਕਿਸੇ ਨੇ ਪੂਜਾ ਕਰੀ ਹੈ, ਕਿਆ ਕੁਛ ਕਰਿਆ, ਉਦੋਂ ਬਾਅਦ ਫਿਰ ਫੇਲ ਹੋ ਜਾਂਦੇ ਆ। ਇਹ ਇੱਕੋ ਬਾਬੇ ਨਾਨਕ ਦਾ ਸ਼ਬਦ ਆ ਜਿਹੜਾ ਸਦਾ ਹੀ ਰਹਿਣਾ, ਹੋਰ ਕੋਈ ਸਦਾ ਨਹੀਂ ਰਹਿੰਦਾ। ਸਤਸੰਗ ਜੀ ਦੇਖੋ, ਇਹ ਦਰਬਾਰ ਜੇ ਸਿੱਧੀਆਂ ਗੱਲਾਂ ਕਰਨ ਦੇ ਵਾਸਤੇ ਸੰਗਤਾਂ ਜੁੜਦੀਆਂ, ਇਹੀ ਜਿਹੀ ਸਿੱਧੀ ਗੱਲ ਤੁਹਾਡੀ ਰੱਬ ਨਾਲ ਕਿਤੇ ਨਹੀਂ ਹੋਣੀ। ਦੁਨੀਆ ਘੁੰਮ ਆਇਓ, ਕੋਈ ਅਗਲਾ ਬੋਲਣ ਨਹੀਂ ਦਿੰਦਾ, ਨਾਲ ਆਲੇ ਦੁਆਲੇ ਨਾ ਪਹਿਰੇਦਾਰ ਖੜ੍ਹੇ ਹੁੰਦੇ ਆ, ਡੰਡੇ ਸੋਟੇ ਲਈ ਰਫਲਾਂ ਲਈ ਖੜ੍ਹੇ ਹੁੰਦੇ ਆਲੇ ਦੁਆਲੇ, ਵੀ ਜੇ ਕੁਛ ਬਾਬੇ ਨੂੰ ਕਹਾਂਗੇ ਜਿਹੜੇ ਜਾ ਕੇ ਲੈ ਜਾਂਦੇ ਆ, ਉਹ ਕੋਈ ਨਹੀਂ ਬੋਲ ਸਕਦਾ ਉੱਥੇ। ਬਹੁਤ ਵੱਡੀ ਸਿਕਿਉਰਿਟੀ ਉਹਨਾਂ ਦੀ। ਇੱਕ ਅੱਧਾ ਬਾਬਾ ਇਕੱਲਾ ਨਾ ਕਰਨਾ ਹੁੰਦਾ, 10-10 20-20 100-100 ਬੰਦਾ ਬਾਬੇ ਦੇ ਆਲੇ ਦੁਆਲੇ ਬਾਹਰ ਘੁੰਮਦਾ ਹੁੰਦਾ, ਵਿੱਚ ਵੀ ਬੈਠੇ ਹੁੰਦੇ ਆ ਬਾਬੇ ਦੇ ਚੇਲੇ, ਵੀ ਜੇ ਕੋਈ ਬੋਲੂਗਾ ਜਦੇ ਫੜ ਲੈਣਗੇ ਉਹ। ਦੇਖੋ ਕਿਹਾ ਜਿਹਾ ਪਾਤਸ਼ਾਹ ਨੇ ਬਚਨ ਕੀਤਾ। ਸੰਤ ਕਿ ਸਾਧੂ ਸੰਤ ਵਾਸਤੇ ਪਤਾ ਲੱਗਿਆ ਕਿ ਕੌਣ ਸਾਧੂ ਆ, ਕੌਣ ਸੰਤ ਆ। ਸੰਤ ਸਿੰਘ ਅਸੀਂ ਜਿਹੜਾ ਪੁੱਛਿਆ ਦਿੰਦਾ ਉਹਨੂੰ ਵੀ ਸੰਤ ਮੰਨੀ ਬੈਠੇ ਆ, ਸਾਧੂ ਨਹੀਂ ਪੁੱਛਿਆ ਦਿੰਦੇ। ਉਹ ਸਿਆਣੇ ਆ ਪੁੱਛਿਆ ਦੇਣੇ ਵਾਲੇ, ਅਸੀਂ ਉਹਨਾਂ ਨੂੰ ਸੰਤ ਮੰਨਦੇ ਹਾਂ।
ਸਾਧੂ ਸੰਤ ਨਹੀਂ ਪੁੱਛਿਆ ਦਿੰਦੇ, ਉਹ ਤਾਂ ਬਾਬੇ ਨਾਨਕ ਦੇ ਹੁਕਮ ਦੇ ਅਨੁਸਾਰ ਚੱਲਦੇ ਆ। ਬੰਦ ਖਲਾਸੀ ਭਾਣੇ ਹੋਏ ਹੋ ਰਾਖ ਨ ਸਕੇ ਕੋਇ, ਜੇ ਕੋ ਖਾਕ ਆਖਣ ਪਾਏ ਉਹ ਜਾਣੇ ਜੇਤੀਆਂ ਮੂੰਹ ਖਾਏ। ਕਹਿੰਦੇ ਉਹੀ ਜਾਣਦਾ ਉਹਦੇ ਮੂੰਹ 'ਤੇ ਕਿੰਨੀਆਂ ਜੁੱਤੀਆਂ ਪੈਣੀਆਂ ਜਿਹੜਾ ਆ ਪੁੱਛਿਆ ਦਿੰਦਾ। ਲੇਕਿਨ ਸੰਸਾਰ ਉਸ ਨੂੰ ਸੰਤ ਮੰਨਦਾ ਜਿਹੜਾ ਪੁੱਛਿਆ ਦਿੰਦਾ। ਉਹ ਸਿਆਣਾ ਹੈ, ਆਪਣੀ ਸਿਆਣਪ ਦੇ ਨਾਲ ਤੁਹਾਨੂੰ ਉਲਝਾਉਂਦਾ ਹੈ। ਇੱਕ ਨਾ ਮਦਾਰੀ ਤਮਾਸ਼ਾ ਦਿਖਾਉਂਦਾ ਹੈ ਨਾ, ਇਸ ਤਰ੍ਹਾਂ ਦਿਖਾਉਂਦਾ। ਵੇਦ ਪੁਰਾਨ ਸਭ ਦੇਖੇ ਜੋ ਉਹਾਂ ਤੋਂ ਜਾਈਏ ਜਹਾਂ ਇਹਾਂ ਨਾ ਹੋਏ, ਸਤਿਗੁਰ ਮੈਂ ਬਲਿਹਾਰੀ ਤੋਰ। ਕਹਿੰਦਾ ਮੈਂ ਸਤਿਗੁਰ ਮੈਂ ਤੇਰੇ ਤੋਂ ਬਲਿਹਾਰੀ ਜਾਂਦਾ। ਜਿਨ ਸਕਲ ਬਿਕਲ ਭਰਮ ਕਾਟੇ ਮੋਰ। ਕਹਿੰਦਾ ਜਿਹਨੇ ਮੇਰੇ ਸਾਰੇ ਭਰਮਾਂ ਨੂੰ ਖਤਮ ਕਰ ਦਿੱਤਾ, ਕੋਈ ਵਹਿਮ ਨਹੀਂ ਰਿਹਾ ਮਨ ਦੇ, ਕੋਈ ਭਰਮ ਨਹੀਂ ਰਿਹਾ, ਸਾਰਾ ਕੁਝ ਖਤਮ ਕਰਤਾ। ਕਿਹਨੇ ਕੀਤਾ? ਸ਼ਬਦ ਨੇ। ਜਦੋਂ ਤੱਕ ਸ਼ਬਦ ਦੀ ਪ੍ਰਾਪਤੀ ਨਹੀਂ ਹੈਗੀ, ਇਹਨਾਂ ਵਹਿਮਾਂ ਭਰਮਾਂ ਵਿੱਚ ਭਟਕਦਾ, ਬੜੀਆਂ ਅਰਦਾਸਾਂ ਕਰਦਾ, ਬੜੇ ਦੀਵੇ ਬਾਲ ਬਾਲ, ਬੜੀਆਂ ਅਗਰਬੱਤੀਆਂ ਧੂਫਾਂ ਸੁਕਾ ਕੇ ਬੜੇ ਮੱਥੇ ਟੇਕਦਾ। ਸਤਸੰਗ ਜੀ, ਘਰ ਦਾ ਹਾਲ ਪਤਾ ਕਿਆ ਹੁੰਦਾ? ਉਸ ਘਰ ਦਾ ਹਾਲ ਕਿਆ ਹੁੰਦਾ? ਉਹ ਜਮਾਂ ਦਾ ਡੇਰਾ ਬਣ ਜਾਂਦਾ। ਉੱਥੇ ਆ ਕੇ ਜਮ ਰੁਕਣ ਲੱਗ ਜਾਂਦੇ ਆ, ਉਹਨਾਂ ਦੀ ਠੌਰ ਬਣ ਜਾਂਦੀ ਉਹ ਜਮਾਂ ਦੀ, ਜਿਹੜੇ ਘਰ ਵਿੱਚ ਇਹੋ ਜਿਹੀ ਪਖੰਡਬਾਜ਼ੀ ਹੁੰਦੀ ਹੈ। ਨਰਕ ਬਣ ਜਾਂਦਾ ਘਰ। ਪਤਾ ਨਹੀਂ ਵਕਤ ਕਿੰਨਾ ਕੁ ਬਲਵਾਨ ਆ, ਕੀ ਕੁਛ ਕਰਦਾ। ਜਦੋਂ ਤੱਕ ਕਿਸੇ ਦੇ ਧੀ ਨਹੀਂ ਹੈਗੀ, ਉਹਨੂੰ ਧੀ ਵਾਸਤੇ ਨਹੀਂ ਪਤਾ ਲੱਗਦਾ। ਲੇਕਿਨ ਜਿਹਦੀ ਧੀ ਦੁਖੀ ਹੈ, ਉਹਦਾ ਸਾਰਾ ਜੱਗ ਹੀ ਦੁਖੀ ਉਹਦੇ ਵਾਸਤੇ। ਉਹਨੂੰ ਫਿਰ ਸੰਸਾਰ ਖੁਸ਼ ਲੱਗਦਾ ਹੀ ਨਹੀਂ, ਉਹਨੂੰ ਸਾਰਾ ਸੰਸਾਰ ਹੀ ਦੁਖੀ ਲੱਗਦਾ ਜਿਹਦੀ ਧੀ ਦੁਖੀ ਹੈ।
ਇਹ ਅਵਸਥਾ ਨੂੰ ਕਿਸੇ, ਇਹਨਾਂ ਬਚਨ ਨੂੰ ਕਦੇ ਸਰਾਪ ਨਾ ਮੰਨ ਲਿਓ ਆਪਣੇ, ਬਈ ਬਾਬਾ ਸਰਾਪ ਦਿੰਦਾ ਹੈ। ਇਹ ਸਰਾਪ ਨਹੀਂ ਹੈਗਾ। ਇਹ ਤਾਂ ਆਪਾਂ ਗੁਰਬਾਣੀ ਦੀਆਂ, ਬਾਬੇ ਨਾਨਕ ਦੀਆਂ ਗੱਲਾਂ ਕਰ ਰਹੇ ਹਾਂ ਭਾਈ। ਇਹ ਅਵਸਥਾ ਆਈ ਕਿਉਂ ਹੈ? ਅਵਸਥਾ ਆਈ ਕਿਉਂ ਹੈ? ਇਹ ਸਾਡੇ ਔਗੁਣਾਂ ਕਰਕੇ ਆਈ ਆ। ਅਸੀਂ ਜਾਣੇ ਅਣਜਾਣੇ 'ਚ ਮਾੜੇ ਕਰਮ ਕਰ ਬੈਠੇ, ਸਾਨੂੰ ਪਤਾ ਨਹੀਂ ਲੱਗਦਾ। ਅਣਜਾਣਤ ਵਿਖਿਆ ਮੇ ਰਚੇ, ਜੇ ਜਾਣੇ ਆਪਨ ਆਪ ਬਚੇ। ਜੇ ਜਾਣ ਜਾਵੇ ਫਿਰ ਤਾਂ ਬਚ ਜਾਵੇ। ਅਣਜਾਣਪਣੇ 'ਚ ਗਲਤੀ ਹੁੰਦੀ, ਜਾਣ ਕੇ ਕੋਈ ਨਹੀਂ ਕਰਦਾ, ਅਣਜਾਣਪਣੇ 'ਚ ਹੋ ਜਾਂਦੀ ਹੈ ਗਲਤੀ। ਜੇ ਜਾਣ ਤਾਂ ਆਪਨ ਆਪ ਬਚੇ, ਜੇ ਜਾਣੇ ਫਿਰ ਤਾਂ ਬਚ ਜਾਵੇ। ਜਿਨ ਸਗਲ ਬਿਕਲ ਭਰਮ ਕਾਟੇ ਮੋਰ, ਰਾਮਾਨੰਦ ਸੁਆਮੀ ਰਮਤ। ਕਹਿੰਦਾ ਰਾਮਾਨੰਦ ਤੇ ਸੁਆਮੀ ਇਕੱਠੇ ਹੋ ਗਏ, ਮਿਲ ਗਏ, ਰਮਤ ਹੋ ਗਏ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਬ੍ਰਹਮ ਦੇ ਵਿੱਚ ਮਿਲ ਗਏ, ਜੋਤ ਨਾਲ ਜੋਤ ਰਲ ਗਈ, ਫਰਕ ਨਹੀਂ ਰਿਹਾ, ਇੱਕੋ ਬਣ ਗਏ। ਗੁਰ ਕਾ ਸ਼ਬਦ ਅੱਗੇ ਜਾ ਕੇ ਨਿਬੇੜਾ ਕਰਤਾ। ਕਹਿੰਦਾ ਜਿਹੜਾ ਸ਼ਬਦ ਹੈ ਨਾ, ਕਾਟੇ ਕੋਟ ਕਰਮ, ਕਰੋੜਾਂ ਹੀ ਕਰਮਾਂ ਨੂੰ ਹੋਰ ਨੂੰ ਕੱਟ ਜਾਂਦਾ। ਬੜੀਆਂ ਤਿਆਰੀਆਂ ਕਰਦੇ। ਜਿੱਕਣਾ ਭਗਤ ਰਾਮਾਨੰਦ ਨੇ ਕਿਹਾ, ਮੈਂ ਵੇਦ ਪੁਰਾਣ ਜੋਹ ਕੇ ਦੇਖ ਲਏ। ਇਸ ਤਰ੍ਹਾਂ ਜਿਹੜੇ ਤੰਤ ਮੰਤ ਕਰਨੇ ਵਾਲੇ ਹੁੰਦੇ ਆ ਨਾ, ਤਾਗੇ ਤਵੀਤ ਕਰਨੇ ਵਾਲੇ, ਜ਼ੋਰ ਲਾ ਕੇ ਖੜਦੇ ਆਪਣਾ, ਆਈਂ ਨਹੀਂ ਖੜਦੇ ਉਹ। ਬੜੀਆਂ ਵਿਧੀਆਂ ਬਣਾਉਂਦੇ ਆ ਕਿ ਆਪਾਂ ਆਹ ਕੰਮ ਰੋਕਣਾ ਹੈ, ਲੇਕਿਨ ਅੰਦਰ ਬਾਬੇ ਨਾਨਕ ਦੇ ਭਜਨ ਹੋਏ ਵੇ। ਕਹਿੰਦਾ ਤੰਤ ਤੇ ਮੰਤ ਛੋਹ ਨਹੀਂ ਸਕਦੇ, ਉਹਦੇ ਲਵੇ ਨਹੀਂ ਆ ਸਕਦੇ। ਜਿਹੜੇ ਤਾਗੇ ਤਵੀਤ ਕਰਨ ਵਾਲੇ ਆ ਨਾ, ਵਹਿਮ ਕੱਢ ਦਿਓ ਆਪਣੇ ਮਨ ਦਾ ਇਹ ਬਈ ਚਮੱਖੇ ਦੀਵੇ ਬਾਲ ਬਾਲ ਕੇ ਅਸੀਂ ਬਾਬੇ ਦੀ ਕਥਾ ਨੂੰ ਰੋਕ ਦਾਂਗੇ, ਇਹ ਨਹੀਂ ਰੁਕਣੇ ਵਾਲੀ। ਇਹ ਸੱਚਖੰਡ ਤੋਂ ਆਉਂਦੀ ਹੈ, ਕੌਣ ਰੋਕ ਸਕਦਾ ਇਹਨੂੰ? ਇਹ ਕੋਈ ਬੰਦਾ ਨਹੀਂ ਕਰਦਾ। ਤੁਹਾਨੂੰ ਬੰਦਾ ਲੱਗਦਾ ਕਰਦਾ, ਬੰਦਾ ਨਹੀਂ ਕਰਦਾ, ਸੱਚਖੰਡ ਤੋਂ। ਹੁਣ ਮੀਂਹ ਪੈਂਦਾ, ਕੌਣ ਪਾਉਂਦਾ? ਮੀਂਹ ਆਪਣੇ ਆਪ ਪੈਂਦਾ। ਜੇ ਕੋਈ ਕਹੇ ਮੈਂ ਮੀਂਹ ਨੂੰ ਰੋਕ ਦੂੰ, ਕਈ ਬੀਬੀਆਂ ਕਰਦੀਆਂ ਵਹਿਮਾਂ ਭਰਮਾਂ ਵਾਲੀਆਂ, ਕੀ ਕਰਦੀਆਂ? ਉਹ ਮੁਸਾਫਰ ਨੂੰ ਬਣਾ ਕੇ ਨਾ ਕੱਪੜੇ 'ਚ ਪਾ ਕੇ ਡੰਡਾ ਬਾਹਰ ਟੰਗ ਦਿੰਦੀਆਂ, ਮੀਂਹ ਹਟ ਜੂਵੇ ਪੈਣੇ ਤੇ। ਹਟ ਜੂ ਮੀਂਹ ਇੱਕ ਨਾ? ਜੇ ਮੀਂਹ ਨਹੀਂ ਪੈਂਦਾ, ਗੁੱਡੀ ਫੂਕ ਦੋ, ਕਹਿੰਦੇ ਮੀਂਹ ਪੈ ਜੂ। ਪੈ ਜੂ?
ਜੱਗ ਕਰ ਦੋ, ਕਹਿੰਦੇ ਮੀਂਹ ਪੈ ਜੂ, ਦਲੀਆ ਕਰਿਓ। ਜੇ ਦਲੀਏ ਕਰਨ ਨਾਲ ਮੀਂਹ ਪੈਂਦਾ ਹੋਵੇ, ਕਿਆ ਲੋੜ ਆ ਮੋਟਰਾਂ ਲਵਾਉਣ ਦੀ? ਕਾਹਤੇ ਲਵਾਈ ਬੈਠੇ ਆ ਮੋਟਰਾਂ ਫਿਰ? ਜਦ ਕਣਕ ਨੂੰ ਪਾਣੀ ਲਾਉਣਾ ਹੋਇਆ, ਦਲੀਏ ਤੇ ਮੱਥਾ ਟੇਕਿਆ, ਮੀਂਹ ਪੈ ਜਾਣਾ। ਇਹ ਵਹਿਮ ਆ, ਇਹ ਭਰਮ ਆ, ਨਿਕਲਦਾ ਕੋਈ ਨਾ ਇਹ ਚੋਂ। ਇਹ ਤੰਤ ਮਨ ਤੇ ਪਹਿਰੇ ਕਰਦੇ ਹੋਣ, ਕਿਆ ਲੋੜ ਆ ਫਿਰ ਇਹ ਡੜੀ ਮਿਲਟਰੀ ਰੱਖਣ ਦੀ ਬਾਰਡਰ ਤੇ? ਤੁਸੀਂ ਤਾਗੇ ਤਵੀਤ ਕਰਿਓ ਉੱਥੇ, ਕਾਹਦੇ ਵਾਸਤੇ ਆਉਣਗੇ ਬਾਹਰ ਦੇ? ਤੁਹਾਡੇ ਤਾਗੇ ਤਵੀਤ ਕੰਮ ਨਹੀਂ ਕਰਦੇ ਇਹ। ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਜਿਹੜੀ ਇਹ ਭਾਈ ਕਰਮ ਕਰ ਸਕਦੀ ਹੈ। ਰੱਬ ਆਪਣੀ ਮਰਜ਼ੀ ਕਰਦਾ, ਕਿਸੇ ਦੇ ਕਹੇ ਦੇ ਕੁਛ ਨਹੀਂ ਕਰਦਾ। ਤਾਂ ਹੀ ਭਗਤ ਰਾਮਾਨੰਦ ਨੇ ਲਿਖਤਾ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਇੱਕ ਪਾਸੇ ਕਰੋੜਾਂ ਕਰਮ ਕਰ ਲੈ, ਇੱਕ ਪਾਸੇ ਗੁਰੂ ਦਾ ਸ਼ਬਦ ਹੈ, ਉਹ ਕਰੋੜਾਂ ਹੀ ਕਰਮ ਤੇਰੇ ਹਾਰ ਜਾਣਗੇ, ਸ਼ਬਦ ਦੀ ਜਿੱਤ ਹੋ ਜੂ।